ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ SKB news channel ਵਿੱਚ ਸਵਾਗਤ ਕਰਦਾ ਹਾਂ।
Audio Jungle.
ਲੋ ਜੀ, ਅਸੀਂ ਅੱਜ ਪਹੁੰਚੇ ਹਾਂ ਕੁਆਲਿਟੀ ਚੌਂਕ ਸੁਨਿਆਰੀ ਦੀ ਦੁਕਾਨ, ਭਾਈ ਸਾਹਿਬ ਨੂੰ ਤੁਹਾਡੀ ਗੱਲਬਾਤ ਕਰਨ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਸਰ ਜੀ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਤੇ ਸ਼ੋਪ ਦਾ ਨਾਮ ਕੀ ਹੈ ਸਰ?
ਆਪਣੀ ਫੈਂਸੀ ਜੁਵੈਲਰ, opposite Shimlapuri post office ਆਪਣੀ ਸ਼ਾਪ ਹੈ ਜੀ।
ਜੀ।
ਹਾਂਜੀ।
ਐਡਰੈਸ ਪੂਰਾ ਬੋਲ ਦਿਓ ਸਰ।
ਸ਼ਿਮਲਾਪੁਰੀ ਪੋਸਟ ਆਫਿਸ ਦੇ ਬਿਲਕੁਲ ਆਪੋਜ਼ਿਟ ਜੀ, ਚਿਮਨੀ ਰੋਡ, ਸ਼ਿਮਲਾਪੁਰੀ।
ਤੇ ਮੋਬਾਈਲ ਨੰਬਰ ਸਰ, ਜੇ ਕਿਸੇ ਨੇ ਆਉਣਾ ਹੋਵੇ?
9855130494।
ਤੇ ਨਵੇਂ ਸਾਲ ਤੇ ਕੋਈ ਆਫਰ ਚੱਲ ਰਹੀ ਸਰ?
ਨਹੀਂ।
ਲੋਹੜੀ ਤੇ ਕੋਈ ਆਫਰ?
ਦੇਖੋ, ਉਸ ਤਾਂ ਨਹੀਂ, ਸਾਡੇ ਕੋਲ ਇਸ ਤਰ੍ਹਾਂ ਆਫਰ ਵਾਲਾ ਸਿਸਟਮ ਨਹੀਂ ਹੁੰਦਾ ਕੋਈ ਜੀ। ਉਹ ਤਾਂ ਸਾਡੀ ਜਵੈਲਰੀ ਜਿੰਨੀ ਟੋਟਲ ਅਸੀਂ ਹਾਲਮਾਰਕ ਜਵੈਲਰੀ ਯੂਜ਼ ਕਰਦੇ ਹਾਂ, ਤਾਂ ਕਿ ਉਹਦੇ ਵਿੱਚ ਪੂਰੀ ਕਸਟਮਰ ਨੂੰ ਪਿਓਰਟੀ ਮਿਲਦੀ ਹੈ ਔਰ ਵਾਪਸੀ ਵਿੱਚ ਕਸਟਮਰ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ। ਕਸਟਮਰ ਕਿਤੇ ਆਪਣੇ ਤਕਰੀਬਨ ਹੈਗੇ ਜੀ ਕੋਈ 30 ਤੋਂ 32 ਸਾਲ ਪੁਰਾਣੀ ਦੁਕਾਨ ਹੈਗੀ ਹੈ ਜੀ ਆਪਣੀ।
ਕਿੰਨੇ ਸਾਲ ਪੁਰਾਣੀ ਦੁਕਾਨ ਹੈ ਸਰ? ਇਹ ਅੱਜ ਤੱਕ ਕੋਈ ਲਾਂਭਾ ਆਇਆ ਸਰ ਤੁਹਾਡੀ ਦੁਕਾਨ 'ਚ?
ਲਾਂਭਾ ਕਿਸ ਚੀਜ਼ ਦਾ ਹੈਗਾ ਜੀ? ਅਗਰ ਆਪਾਂ ਕੰਮ ਸਹੀ ਕਰਦੇ ਹਾਂ ਆਪਾਂ ਤਾਂ ਉਹਦਾ ਕੋਈ ਲਾਂਭੇ ਵਾਲਾ ਕੰਮ ਨਹੀਂ ਹੁੰਦਾ ਉਹਦਾ ਜੀ।
ਤੇ ਕੁੜੀਆਂ ਦੇ ਵਿਆਹ ਬਾਰੇ ਕੋਈ ਸਕੀਮ ਕੋਈ ਸਰ, ਕੋਈ ਰਿਆਇਤ ਉਹਨਾਂ
ਕੁੜੀ ਵਿਆਹ ਉਸ ਤਰ੍ਹਾਂ ਸਾਡੇ ਕੋਲ ਚੱਲਦੀਆਂ ਨੇ, ਉਹ ਤਾਂ ਜਿਸ ਤਰ੍ਹਾਂ ਲੜਕੀ ਆਉਂਦੀਆਂ ਹੈਗੀਆਂ ਨੇ ਅਤੇ ਜੋ ਵੀ ਉਹਨਾਂ ਦੇ ਮਤਲਬ ਜਾਇਜ਼ ਤੋਂ ਜਾਇਜ਼ ਰੇਟ 'ਤੇ ਜਿੰਨੀ ਅਸੀਂ ਕਰ ਸਕਦੇ ਹੈਗੇ ਹਾਂ, ਠੀਕ ਹੈ ਜੀ, ਤਾਂ ਕਿ ਲੜਕੀਆਂ ਦੀ ਕੁਛ ਹੈਲਪ ਹੋ ਸਕੇ, ਉਸ ਤਰੀਕੇ ਨਾਲ ਅਸੀਂ ਉਹਨੂੰ
ਆਪਣੇ ਵੱਲੋਂ ਕੋਈ ਸ਼ਗਨ ਸਕੀਮ ਵੀ ਕੋਈ ਮਾੜੀ ਮੋਟੀ ਦੇਣੀ ਸ਼ਗਨ ਸੁਗਨ ਜੀ?
ਨਹੀਂ, ਸ਼ਗਨ ਸਕੀਮ ਤਾਂ ਨਹੀਂ ਕੋਈ ਹੁੰਦੀ ਜੀ। ਹਾਂਜੀ।
ਜਿਵੇਂ ਵਿਆਹ ਤੇ ਕਿਸੇ ਬੱਚੀ ਨੂੰ?
ਨਹੀਂ, ਸ਼ਗਨ ਸਕੀਮ ਨਹੀਂ ਇੱਦਾਂ ਦੀ ਨਹੀਂ ਕੋਈ, ਨਹੀਂ ਨਹੀਂ ਨਹੀਂ, ਇੱਦਾਂ ਸ਼ਗਨ ਸਕੀਮ ਕੋਈ।
ਗਿਫਟ ਤੁਹਾਡੇ ਵੱਲੋਂ ਕੋਈ?
ਹਾਂ, ਗਿਫਟ ਉਹ ਤਾਂ ਆਪਣੇ ਵੱਲੋਂ ਅਸੀਂ ਆਪਣੇ ਕਸਟਮਰ, ਹਾਂ, ਕਸਟਮਰ ਰੱਖੇ ਨੇ, ਲੜਕੀਆਂ ਦੀ ਮੈਰਿਜ ਵਾਸਤੇ ਖਾਸ ਤੌਰ 'ਤੇ ਗਿਫਟ ਰੱਖੇ ਨੇ। ਗਿਫਟ ਕੋਈ ਨਾ ਕੋਈ ਆਪਣੇ ਵੱਲੋਂ ਜੋ ਬੇਟੀਆਂ ਨੂੰ ਦੇ ਸਕਦੇ ਉਹ ਦੇਈਦਾ ਹੈਗਾ ਜੀ।
ਸਰ, ਲੋਹੜੀ ਆ ਰਹੀ ਹੈ, ਲੋਹੜੀ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਅੱਜ ਕੱਲ੍ਹ ਜੋ ਕੁੜੀਆਂ ਨੇ ਲੋਹੜੀ ਨਹੀਂ ਮਨਾ ਰਹੇ ਤੇ ਕੁੜੀ ਮੁੰਡੇ 'ਚ ਕਿੰਨਾ ਕੁ ਫਰਕ ਆ, ਕੁੜੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ ਕਿ ਨਹੀਂ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਬਿਲਕੁਲ ਬਿਲਕੁਲ ਜੀ, ਕੁੜੀਆਂ ਦੀ ਲੋਹੜੀ ਜਿੰਨੇ ਆਪਾਂ ਮੁੰਡਿਆਂ ਦੀ ਧੂਮਧਾਮ ਨਾਲ ਲੋਹੜੀ ਮਨਾਉਂਦੇ ਹਾਂ, ਲੜਕੀਆਂ ਦੀ ਬਿਲਕੁਲ ਬਰਾਬਰ ਮਨਾਉਣੀ ਚਾਹੀਦੀ ਹੈ ਜੀ। ਠੀਕ ਹੈ ਨਾ? ਕੁੜੀਆਂ ਅੱਜ ਕੱਲ੍ਹ ਕੋਈ ਫਰਕ ਨਹੀਂ, ਕੁੜੀਆਂ ਮੁੰਡਿਆਂ ਤੋਂ ਵੱਧ ਇੰਟੈਲੀਜੈਂਟ ਕੁੜੀਆਂ ਨੇ। ਠੀਕ ਹੈ ਜੀ, ਕੁੜੀਆਂ ਦੀ ਲੋਹੜੀ ਵੀ ਧੂਮਧਾਮ ਨਾਲ ਮਨਾਉਣੀ ਚਾਹੀਦੀ ਆ। ਵੈਸੇ ਵੀ ਆਪਾਂ ਨੂੰ ਸਰਬ ਸਾਂਝਾ ਤਿਉਹਾਰ ਆ, ਸਾਰੇ ਧਰਮ ਮਨਾਉਂਦੇ ਨੇ ਇਹਨੂੰ, ਅਤੇ ਜਿਸ ਤਰ੍ਹਾਂ ਸਾਰੇ ਧਰਮ ਆਪਾਂ ਰਲ ਕੇ ਮਨਾਉਂਦੇ ਹਾਂ, ਇਸ ਤਰ੍ਹਾਂ ਕੁੜੀਆਂ ਦੀ ਅਤੇ ਮੁੰਡਿਆਂ ਦੀ ਲੋਹੜੀ ਵੀ ਰਲ ਮਿਲ ਕੇ ਮਨਾਉਣੀ, ਜ਼ਰੂਰ ਜ਼ਰੂਰ ਮਨਾਉਣੀ ਚਾਹੀਦੀ ਹੈ। ਸਭ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਕੁੜੀਆਂ ਦੀ ਲੋਹੜੀ ਧੂਮਧਾਮ ਨਾਲ ਵਧੀਆ ਤਰੀਕੇ ਨਾਲ ਮਨਾਓ, ਤਾਂ ਕਿ ਕੁੜੀਆਂ ਦੀ ਹੌਸਲਾ ਅਫਜ਼ਾਈ ਹੋ ਸਕੇ। ਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆ ਰਿਹਾ ਜੀ, ਗੁਰਪੁਰਬ ਆ ਰਿਹਾ ਹੈਗਾ ਜੀ। ਇਹ ਸਰਬ ਸਾਂਝਾ ਤਿਉਹਾਰ ਆ, ਸਾਰੇ ਧਰਮਾਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਬਾਕੀ ਹੋਰ ਜਿਹੜੇ ਵੀ ਤਿਉਹਾਰ ਆਉਂਦੇ, ਜਿਸ ਤਰ੍ਹਾਂ ਆਪਾਂ ਲੋਹੜੀ ਮਨਾਉਂਦੇ ਹਾਂ ਜਾਂ ਹੋਰ ਵੀ ਦੀਵਾਲੀ ਮਨਾਉਂਦੇ ਹਾਂ, ਸਭ ਧਰਮਾਂ ਨੂੰ ਚਾਹੀਦਾ ਵਾ, ਹਿੰਦੂ, ਸਿੱਖ, ਮੁਸਲਮਾਨ ਜਿਹੜੇ ਵੀ ਹੈਗੇ ਨੇ, ਸਭ ਸਰਬ ਸਾਂਝਾ ਤਿਉਹਾਰ ਆ, ਸਭ ਨੂੰ ਰਲ ਮਿਲ ਕੇ ਖੁਸ਼ੀ ਨਾਲ ਤਿਉਹਾਰ ਮਨਾਉਣਾ ਚਾਹੀਦਾ ਹੈਗਾ ਜੀ।
ਲੋ ਜੀ, ਮੈਂ Satish Bali SKB news ਤੋਂ, ਜੈ ਹਿੰਦ, ਜੈ ਭਾਰਤ।